Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸ਼ਿਵਰਾਤਰੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੈ ਸ਼ੰਕਰ ਭੋਲੇਨਾਥ। ਸਾਰੀਆਂ ਸੰਗਤਾਂ ਨੂੰ ਜੈ ਭੋਲੇਨਾਥ। ਮੈਂ ਹਾਂ ਤੁਹਾਡਾ ਆਪਣਾ ਵਾਸਦੇਵ ਪਰਦੇਸੀ, ਅਹ ਤੁਹਾਡਾ ਆਪਣਾ ਲੋਕ ਗਾਇਕ ਪਰਦੇਸੀ ਰਖੜਾ ਵਾਲਾ। ਸੋ ਮੇਰੇ ਵੱਲੋਂ ਸਮੂਹ ਸੰਗਤਾਂ ਨੂੰ ਤੇ ਸਾਡੇ Nawanshahr Sargarmiyan ਚੈਨਲ ਦੀ ਤਰਫ ਤੋਂ ਆਪ ਸਾਰੀਆਂ ਸੰਗਤਾਂ ਨੂੰ ਤੇ ਸਮੂਹ ਦੇਸ਼ ਵਾਸੀਆਂ ਨੂੰ ਭਗਵਾਨ ਸ਼ਿਵ ਸ਼ੰਕਰ ਮਹਾਰਾਜ ਜੀ ਦੇ ਸ਼੍ਰੀ ਮਹਾਂ ਸ਼ਿਵਰਾਤਰੀ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ ਜੀ। ਜੈ ਭੋਲੇਨਾਥ।
इस शिवरात्रि पर छब्बीस तारीख को शिवरात्रि सब शहर वासियों को बहुत बहुत बधाई हो।
सारे शहर वासियों को महाशिवरात्रि के उपलक्ष्य में बहुत बहुत बधाई हो गई।
बोलो शंकर भगवान की जय। महाशिवरात्रि के अवसर पर सभी शहरवासियों को बहुत बहुत बधाई। जय श्री राम।
इस महाशिवरात्रि के अवसर पर मैं दीक्षा आनंद पूरे नवांशहर को हार्दिक हार्दिक शुभकामनाएं देती हूँ।
जय शिव शंकर, जय भोलेनाथ। आप सभी शहर निवासियों को शिवरात्रि के पावन अवसर की बहुत बहुत बधाई हो। आप सभी छब्बीस फरवरी को मंदिर शिवाला जयदयाल घास मंडी ट्रस्ट में पहुंचकर भगवान शिव का आशीर्वाद प्राप्त करें। जय श्री शंकर, जय भोलेनाथ।
सभी भक्तों को निवेदन है कि शिवाला पंडित जयदयाल घास मंडी के मंदिर में महाशिवरात्रि उत्सव बड़ी धूमधाम से मनाया जा रहा है। कल छब्बीस तारीख है, दिन बुधवार, प्रातः नौ बजे सबसे पहले झंडा पूजन किया जाएगा। उसके बाद अखंड रामायण का पाठ रखा जाएगा और हवन यज्ञ होगा। रात्रि को पूजाएं होंगी और नौ बजे के बाद प्रातः चाय पकौड़े का लंगर लंगर लगाया जाएगा। सत्ताईस तारीख दिन वीरवार को ग्यारह बजे अखंड रामायण का भोग पड़ेगा और एक भंडारा किया जाएगा। सभी माता भाइयों को निवेदन है, अपना कीमती समय निकाल करके शिवाला पंडित जयदयाल ट्रस्ट घास मंडी के मंदिर में पहुंचो और भगवान शंकर का आशीर्वाद प्राप्त करो। सभी भक्तों को महाशिवरात्रि की बहुत बधाई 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 हो।
ਜੈ ਸ਼੍ਰੀ ਰਾਮ। ਇਲਾਕਾ ਨਿਵਾਸੀਓ, ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸ਼੍ਰੀ ਰਾਮ ਸ਼ਰਨਮ ਸੇਵਾ ਸੰਸਥਾ ਵੱਲੋਂ ਅੱਖਾਂ ਦਾ ਮੁਫਤ ਆਪਰੇਸ਼ਨ ਕੈਂਪ ਤਿੰਨ ਮਾਰਚ ਦਿਨ ਸੋਮਵਾਰ ਨੂੰ ਲੱਗਣ ਜਾ ਰਿਹਾ ਹੈ। ਤਿੰਨ ਮਾਰਚ ਦਿਨ ਸੋਮਵਾਰ ਸਵੇਰੇ ਨੌਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਸ਼੍ਰੀ ਰਾਮ ਸ਼ਰਨਮ ਮੰਦਰ ਲਾਲ ਚੌਂਕ ਵਿੱਚ ਪੁੱਜ ਕੇ ਆਪਣੀ ਅੱਖਾਂ ਦੀ ਜਾਂਚ ਕਰਾਓ। ਜਿਨ੍ਹਾਂ ਮਰੀਜ਼ਾਂ ਨੂੰ ਐਨਕਾਂ ਦੀ ਜ਼ਰੂਰਤ ਹੋਏਗੀ, ਐਨਕਾਂ ਵੀ ਦਿੱਤੀਆਂ ਜਾਣਗੀਆਂ ਔਰ ਜਿਨ੍ਹਾਂ ਦੇ ਆਪਰੇਸ਼ਨ ਦੀ ਜ਼ਰੂਰਤ ਹੋਏਗੀ, ਉਹਨਾਂ ਦੇ ਆਪਰੇਸ਼ਨ ਵੀ ਸ਼੍ਰੀ ਰਾਮ ਸ਼ਰਨਮ ਮੰਦਰ ਵੱਲੋਂ ਸੇਵਾ ਦੇ ਤੌਰ ਤੇ ਕੀਤੇ ਜਾਣਗੇ। ਤਿੰਨ ਮਾਰਚ ਦਿਨ ਸੋਮਵਾਰ, ਤਾਰੀਖ ਤਿੰਨ ਮਾਰਚ ਦਿਨ ਸੋਮਵਾਰ ਸਵੇਰੇ ਠੀਕ ਨੌਂ ਵਜੇ ਸ਼੍ਰੀ ਰਾਮ ਸ਼ਰਨਮ ਮੰਦਰ ਲਾਲ ਚੌਂਕ ਵਿੱਚ ਪੁੱਜ ਕੇ ਆਪਣੀ ਅੱਖਾਂ ਦੀ ਜਾਂਚ ਕਰਾਓ ਤੇ ਕੈਂਪ ਦਾ ਲਾਭ ਉਠਾਓ। ਕੈਂਪ ਦੀਆਂ ਵਿਸ਼ੇਸ਼ਤਾਵਾਂ ਇਸ ਪ੍ਰਕਾਰ ਹੋਣਗੀਆਂ। ਅੱਖਾਂ ਦੇ ਮਾਹਰ ਡਾਕਟਰ ਲੁਧਿਆਣਾ ਸ਼ੰਕਰਾ ਆਈ ਹਸਪੀਟਲ ਤੋਂ ਆ ਕੇ ਮਰੀਜ਼ਾਂ ਦੀ ਜਾਂਚ ਕਰਨਗੇ ਤੇ ਲੁਧਿਆਣਾ ਲਿਜਾ ਕੇ ਉਹਨਾਂ ਮਰੀਜ਼ਾਂ ਦੇ ਆਪਰੇਸ਼ਨ ਕੀਤੇ ਜਾਣਗੇ। ਦੂਸਰਾ, ਕੈਂਪ ਦੇ ਦੌਰਾਨ ਮਰੀਜ਼ਾਂ ਨੂੰ ਮੁਫਤ ਦਵਾਈਆਂ ਤੇ ਮੁਫਤ ਐਨਕਾਂ ਦਿੱਤੀਆਂ ਜਾਣਗੀਆਂ। ਤੀਸਰਾ, ਕੈਂਪ ਦੇ ਦੌਰਾਨ ਮਰੀਜ਼ਾਂ ਦੇ ਖਾਣ ਪੀਣ ਦਾ ਪ੍ਰਬੰਧ ਤੇ ਲੁਧਿਆਣਾ ਵਿੱਚ ਵੀ ਖਾਣ ਪੀਣ ਦਾ ਪ੍ਰਬੰਧ ਸ਼੍ਰੀ ਰਾਮ ਸ਼ਰਨਮ ਮੰਦਰ ਵੱਲੋਂ ਸੇਵਾ ਦੇ ਤੌਰ ਤੇ ਕੀਤਾ ਜਾਏਗਾ। ਯਾਦ ਰੱਖਣਾ, ਤਿੰਨ ਮਾਰਚ ਦਿਨ ਸੋਮਵਾਰ ਸਵੇਰੇ ਠੀਕ ਨੌਂ ਵਜੇ ਸ਼੍ਰੀ ਰਾਮ ਸ਼ਰਨਮ ਮੰਦਰ ਵਿੱਚ ਪਹੁੰਚ ਕੇ ਲਾਲ ਚੌਂਕ ਆਪਣੀ ਅੱਖਾਂ ਦੀ ਜਾਂਚ ਕਰਾਓ ਤੇ ਕੈਂਪ ਦਾ ਪੂਰਾ ਲਾਭ ਉਠਾਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।